ਦੇਖੋ ਸਭ ਤੋਂ ਪਹਿਲਾਂ ਮੈਂ ਤੁਹਾਡਾ মিডিਆ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਸ਼ਾਰਟ ਨੋਟਿਸ ਤੇ ਅੱਜ ਆਪਾਂ ਮਿਲ ਰਹੇ ਹਾਂ ਗੱਲ ਇਹਦਾ ਮੁੱਦੇ ਜਿਹੜੇ ਅੱਜ ਪ੍ਰੈਸ ਕਾਨਫਰੰਸ ਹੋਣੀ ਹੈ ਉਹ ਬਹੁਤ ਸੀਰੀਅਸ ਨੇ ਕਿਉਂਕਿ ਜਿਹੜੀ ਸਾਡੀ ਲੜਾਈ ਹੈ ਇੱਕ ਕਾਰਪੋਰੇਟ ਦੀ ਲੜਾਈ ਹੈ ਇੱਕ ਆਮ ਆਦਮੀ ਨਾਲ ਆਹਮਤ ਦੇ ਰਲ ਕੋਰਪੋਰੇਟਰ ਜ਼ੋਨ ਹੈ ਜਿਹੜੇ ਬੰਦਿਆਂ ਦੇ ਪਿੱਛੇ ਕਾਰਪੋਰੇਟ ਵਰਲਡ ਜਿਹੜਾ ਹੈਗਾ ਪੈਸੇ ਲੈ ਕੇ ਬੈਠਾ ਹੈ ਮੈਕਸਿਮ ਐਡਵਰਟਾਈਜ਼ਮੈਂਟ ਕਰ ਰਿਹਾ ਹੈ ਔਰ ਨੈਗੇਟਿਵ ਨਰੇਟਿਵ ਤਿਆਰ ਕਰ ਰਿਹਾ ਮੇਰੇ ਜ਼ਿੰਦਗੀ ਦੇ ਵਿੱਚ 34 ਸਾਲ ਦੀ وکਾਲਤ ਦੇ ਵਿੱਚ ਮੈਂ ਕਦੀ ਕੋਈ ਨੈਗੇਟਿਵ ਨਰੇਟਿਵ ਤਿਆਰ ਨਹੀਂ ਕੀਤਾ ਅੱਜ ਮੁੱਦਾਂ ਨਾਲ ਲੈ ਕੇ ਬੈਠੇ ਆ ਉਹ ਤਕਰੀਬਨ ਜੋ ਸਾਡੀ ਜਾਣਕਾਰੀ ਹੋਈ ਹੈ ਕੱਲ ਦੀ ਤਰੀਕ ਦੇ ਵਿੱਚ ਆਡਣ ਜਗ੍ਹਾ ਕੈਂਪ ਲਗਾਏਗੇ ਔਰ ਸਾਡੇ ਜਿਹੜੇ ਪ੍ਰਵਾਸੀ ਭੈਣ ਭਾਈ ਹੈਗੇ ਆ ਉਹਨਾਂ ਦੀ ਐਨ ਮਾਸ ਵੋਟਿੰਗ ਵੋਟਸ ਬਣਾਈਆਂ ਗਈਆਂ ਨੇ ਪਹਿਲੀ ਗੱਲ ਤਾਂ ਜਿਹੜੇ ਲੁਧਿਆਣਾ ਵੈਸਟ ਦੇ ਰੈਜ਼ੀਡੈਂਟ ਹੈ ਉਹਨਾਂ ਦੇ ਰਾਈਟਸ ਦੇ ਉੱਤੇ ਇੱਕ ਡੱਕਾ ਹੈ ਬਹੁਤ ਵੱਡਾ ਡੱਕਾ ਹੈ ਜਿਹਨਾਂ ਐਮ ਐਲ ਏ ਚੁਣਿਆ ਜਾਣਾ ਹੈ ਉਸ ਦਾ ਲੁਧਿਆਣਾ ਪੱਛਮੀ ਦੇ ਲੋਕਾਂ ਵਾਸਤੇ ਚੁਣਿਆ ਜਾਣਾ ਉਹਨਾਂ ਦੇ ਰਾਈਟਸ ਵਾਸਤੇ ਡਟ ਚੁਣਿਆ ਜਾਣਾ ਨਾਲ ਦੀ ਨਾਲ ਇਸ ਐਮਐਲਏ ਨਾਲ ਚੁਣੇ ਜਾਣ ਤੋਂ ਬਾਅਦ ਉਹ 92 ਐਮਐਲਏ ਨੂੰ ਇੱਕ ਸਬਕ ਹੈ ਉਹ ਸਬਕ ਹੋਊਗਾ ਕਿ ਬਿਨਾ ਕੰਮ ਕੀਤੇ ਸਾਨੂੰ ਵੋਟਾਂ ਨਹੀਂ ਪੈਣੀਆਂ ਅੱਜ ਹਾਲਾਤ ਇਹ ਹੋ ਗਏ ਆ ਕਿ ਆਮ ਆਦਮੀ ਪਾਰਟੀ ਨੂੰ ਜਾਂ ਕੌਨਸਲ ਲੋਕੀ ਮੂੰਹ ਨਹੀਂ ਲਾ ਰਹੇ ਤੇ ਵੋਟਾਂ ਨਹੀਂ ਪਾ ਕੇ ਰਾਜੀ ਇਸ ਦੇ ਚਲਦਿਆਂ ਹੋਇਆ ਆਮ ਆਦਮੀ ਪਾਰਟੀ ਜਿਹੜੀ ਕਿ ਹਕੂਮਾਰਤ ਪਾਰਟੀ ਹੈਗੀ ਹੈ ਉਹਨੇ ਕੀ ਕੀਤਾ ਉਨੇਕ ਅਲੱਗ-ਅਲੱਗ ਜਗ੍ਹਾ ਤੇ ਕੈਂਪ ਲਾ ਕੇ ਈ-ਵੋਟਸ ਬਣਵਾ ਰਹੇ ਨੇ ਲੇਕਿਨ ਮੈਂ ਇੱਕ ਹੱਕ ਦੀ ਗੱਲ ਦੱਸਦਾ ਕਾਨੂੰਨ ਦੀ ਗੱਲ ਦੱਸਦਾ ਜਿਹੜੀਆਂ ਜਾਲੀ ਵੋਟਾਂ ਬਣ ਰਹੀਆਂ ਉਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਦਾ ਬਦਲ ਜਾਣੀ ਹੈ ਇਹ ਸਰਕਾਰ ਦਾ ਪਹਿਲੇ ਕੋਈ ਰਹੀ ਹੈ ਤਾਂ ਹੁਣ ਨਾ ਕੋਈ ਹੋਣੀ ਹੈ ਜਦੋਂ ਸਰਕਾਰ ਬਦਲ ਜਾਂਦੀ ਹੈ ਜਿਹੜੇ ਨੇ ਬੰਦਿਆਂ ਨੇ ਜਾਲੀ ਵੋਟਾਂ ਬਣੀਆਂ ਉਸ ਦੇ ਬੀਐਲਓਜ਼ ਉਸ ਦੇ ਜਿਹੜੇ ਸੰਬੰਧਿਤ ਅਧਿਕਾਰੀ ਉਸ ਦੇ ਸੰਬੰਧਿਤ ਕਾਉਂਸਲਰ ਸਹਿਬਾਨ ਜਾਂ ਜਿਹੜੇ ਬੰਦੇ ਟੈਸਟ ਕੀਤੇ ਆ ਡਾਕੂਮੈਂਟ ਉਹ ਉਸ ਦੇ ਜਿਹੜੇ ਲੈਪਟਾਪ ਯੂਜ਼ ਹੋਏ ਆ ਕੰਪਿਊਟਰ ਯੂਜ਼ ਹੋਇਆ ਗਿਆ ਉਹਨਾਂ ਦੇ ਆਈਪੀ ਐਡਰੈਸ ਲੈ ਕੇ ਜਿਹੜੇ ਕਿਉਂਕਿ ਸਾਰੇ ਜਿਹੜੇ ਹੈਗੇ ਵਰਤੇ ਗਏ ਕੀ ਹੈਗੇ ਇੰਟਰਨੈਟ ਆਈਪੀ ਐਡ्रेसेस ਜਿਹੜੇ ਹੈਗੇ ਉਹ ਲੈ ਕੇ ਉਹ ਬੰਦੇ ਜਿਹੜੇ ਯੂਜ਼ ਕਰਨ ਵਾਲੇ ਉਹ ਇਹ ਸਾਰਿਆਂ ਦੇ ਸਾਰਿਆਂ ਦੇ ਖਿਲਾਫ ਆਨਰਲ ਟਾਈਮ ਦੇ ਵਿੱਚ ਅਸੀਂ ਫਾਰਜਰੀ ਦਾ ਚੀਟਿੰਗ ਦੇ ਕੇਸ ਕਰਾਂਗੇ। ਬਾਸੀ ਮਾਨਯੋਗ ਅਦਾਲਤ ਦਾ ਦਰਵਾਇ ਖੜਕਾਵਾਂਗੇ। ਕਿਉਂਕਿ ਜਿਹੜੇ ਪੋਲੀਟੀਸ਼ੀਅਨ ਹੈਗੇ ਆ ਇਹਨਾਂ ਦਾ ਤਾਂ ਕਿਤੇ ਸਿੱਧਾ ਨਾਮ ਆਣਾ ਨਹੀਂਗਾ। ਪਰ ਜਿਹੜੇ ਬੰਦਿਆਂ ਨੇ ਜਾਲੀ ਕਾਗਜ਼ ਤਿਆਰ ਕਰਨ ਦੇ ਵਿੱਚ ਕਿਤੇ ਮਦਦ ਕੀਤੀ ਹੋਊਗੀ ਉਹ ਸਾਰੇ-ਸਾਰੇ ਰਗੜੇ ਜਾਣਗੇ। ਕੋਈ ਕੰਪਲੀਟ ਕੀਤੀ ਇਟ ਰਿਗਾਰਡਿੰਗ ਸਰ? ਮੈਂ ਪਹਿਲੇ ਗੱਲ ਪੂਰੀ ਕਰ ਲਾਂ। ਮੇਰੀ ਬੇਨਤੀ ਹੈ ਮੈਂ ਗੱਲ ਪੂਰੀ ਕਰ ਲਾਂ ਫਿਰ ਉਸ ਤੋਂ ਬਾਅਦ ਤੁਸੀਂ ਮੈਨੂੰ ਸਵਾਲ ਪੁੱਛ ਲਿਓ। ਉਹਦੇ ਵਿੱਚ ਵਕਤ ਆਣਾ ਹੈ ਕਿ ਇੱਕ ਬਦਲਾਅ ਜਿਹੜਾ ਕਹਿੰਦੇ ਪਏ ਐ ਗਲਤ ਬਲਾਅ ਬਦਲਾਅ ਦੀ ਜਿਹੜੀ ਗੱਲ ਕਰਦੇ ਐ ਇਹ ਬਦਲਾਅ ਦੇ ਵਿੱਚ ਵਿੱਚ ਹੀ ਸਾਰੇ ਬੰਦਿਆਂ ਦੇ ਉੱਤੇ ਇੱਕ ਜੈਰੀ ਦੇ ਦਰਵਾਜ਼ੇ ਨੂੰ ਦੇਖਨੇ ਪੈਣਾ ਹੈ ਜੈਰੀ ਦੇਖਣੀ ਪੈਣੀ ਹੈ ਔਰ ਕਈ ਕਈ ਸਾਲਾਂ ਨੂੰ ਕਾਹ ਜੈਰੀ ਦੇਖਣੀ ਪੈਣੀ ਹੈ ਔਰ ਅਖੀਰ ਦੇ ਵਿੱਚ ਮੈਂ ਬੇਨਤੀ ਲਾਣਾ ਬਾਣ ਜੋ ਅਦਾਲਤਾਂ ਨੂੰ ਸਿਵਾਵਾ ਵੀ ਦੇਣਗੇ ਕਿਉਂਕਿ ਪ੍ਰਾਣੀਆ ਵੋਟਾਂ ਕੱਟੀਆਂ ਨਹੀਂ ਗਈਆਂ ਨਵਾਂ ਐਡਰੈਸ ਹੈ ਨਹੀਂ ਇਹਨਾਂ ਕੋਲ ਔਰ ਨਵਾਂ ਐਡਰੈਸ ਨਾ ਹੋਣ ਦੇ ਨਾਤੇ ਜਾਲੀ ਕਾਗਜ਼ ਤਿਆਰ ਕਰਕੇ ਨਵੇਂ ਐਡਰੈਸ ਤਿਆਰ ਕੀਤੇ ਜਾ ਰਹੇ ਹਨ। ਅਗਲੀ ਗੱਲ ਕੱਲ ਮੈਂ ਕਿਸੇ ਜਗ੍ਹਾ ਦੇ ਉੱਤੇ ਸ਼ਾਮ ਨੂੰ ਗਿਆ ਸੀ ਜਿੱਥੇ ਜਾ ਕੇ ਉੱਥੋਂ ਦੇ ਜਿਹੜੇ ਪ੍ਰਧਾਨ ਸਾਹਿਬ ਹੈ ਉਹਨਾਂ ਨੇ ਉਪਰ ਨਹੀਂ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਮੈਂ ਦੇ ਤੱਕ ਸਵੇਰ ਤੱਕ ਪਰਚਾ ਵੀ ਦਰਜ ਹੋ ਜਾਊਗਾ ਤੇ ਨਾਲੇ ਮੇਰੀ ਅਰੈਸਟ ਵੀ ਹੋ ਜਾਊਗੀ। ਮੈਂ ਤਾੜਨਾ ਦੇਣਾ ਅਫਸਰਾਂ ਨੂੰ ਜੇ ਕਿਸੇ ਗਲਤ ਕੰਮ ਦੇ ਕਿਸੇ ਅਫਸਰ ਨੇ ਇਹ ਸਰਕਾਰ ਦੇ ਕਹਿਨ ਤੇ ਜਾਂ ਕਿਸੇ ਹੋਰ ਦੇ ਕਹਿਨ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤੇ ਮੇਰੇ 3500 ਸਟਰੋਂਗ ਪਰਿਵਾਰ ਦੇ ਉੱਤੇ ਜਿਹੜੇ ਵਕੀਲ ਪਰਿਵਾਰ ਹੈ ਜਾਂ ਮੇਰੇ ਯਾਰਾਂ ਦੋਸਤਾਂ ਮਿੱਤਰਾਂ ਦੇ ਉੱਤੇ ਜਾਂ ਕਿਸੇ ਹੋਰ ਦੇ ਉੱਤੇ ਕੋਈ ਗੈਰ ਕਾਨੂੰਨੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਭ ਤੋਂ ਅੱਗੇ ਮੈਂ ਖੜਾ ਹੋਊਂਗਾ ਔਰ ਤੁਹਾਡੀ ਸਾਰੇ ਗਿਆਨ ਗ੍ਰੰਥੀ ਗੱਲਾਂ ਦਾ ਲੜਾਈ ਲੈਣ ਵਾਸਤੇ ਮੈਂ ਤਿਆਰ ਬੈਠਾ ਅਫਸਰੀ ਤੁਹਾਡੀ 58 ਸਾਲ ਤੱਕ 60 ਸਾਲ ਤੱਕ ਹੈਗੀ ਹੈ ਪਰ ਵਕੀਲ ਦੀ ਜਿਹੜੀ ਉਮਰ ਹੁੰਦੀ ਹੈ ਉਹ ਜਦ ਤੱਕ ਜੀਉਂਦਾ ਵਾ ਤਦ ਤੱਕ ਵਕੀਲ ਹੈ ਸਾਡੀ ਜਿਹੜੀ ਵਰਦੀ ਹੈ ਕਾਲਾ ਕੋਟ ਉਹ ਸਾਡੀ ਚਮੜੀ ਹੈ ਉਹ ਐਜ਼ ਇਟ ਇਜ਼ ਰਹਿਣੀ ਹੈ ਅਦਾਲਤਾਂ ਦੇ ਚੱਕਰ ਉਹ ਅਫਸਰਾਂ ਨੇ ਘਟਨੇ ਆ ਜਿਹੜੇ ਅਫਸਰ ਬਦੀਕੀਆਂ ਕਰਦੇ ਆ ਮੈਂ ਯਾਦ ਕਰਾਣਾ ਚਾਹਨਾ ਉਹ ਅਫਸਰਾਂ ਨੂੰ ਜਿਨ੍ਹਾਂ ਵਧੀਕੀਆਂ ਕੀਤੀਆਂ ਮਾੜੇ ਸਮੇਂ ਦੇ ਵਿੱਚ ਅੱਜ ਰਿਟਾਇਰ ਹੋਣ ਤੋਂ ਬਾਅਦ 10-10 ਸਾਲ ਤੇ ਉਮਰ ਕੈਦਾ ਕਰਦੇ ਉਹਨਾਂ ਨੂੰ ਸਜ਼ਾਵਾਂ ਹੋਈਆਂ ਨਹੀਂ ਕੋਟਾ ਨਹੀਂ ਦਿੱਤੀਆਂ ਨੇ ਸੋ ਇਹ ਪੋਲਿਟਿਕਲ ਸਿਸਟਮ ਹੀ ਬਦਲ ਜਾਣਾ ਹੈ ਪੋਲਿਟਿਸ਼ੀਅਨ ਵੀ ਬਦਲ ਜਾਣੇ ਹੈ ਰਹਿ ਜਾਣਾ ਕੌਣ ਜਿਨ੍ਹਾਂ ਵਧੀਕੀ ਹੋਈ ਹੋਊਗੀ ਜਾਂ ਜਿਨ੍ਹਾਂ ਵਧੀਕੀ ਕੀਤੀ ਹੋਊਗੀ ਮੈਨੂੰ ਪਤਾ ਹੈ ਮੈਂ ਹਰ ਫਰੰਟ ਤੋਂ ਇੱਕ ਗੱਲ ਕਹਿੰਦਾ ਕਿ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਬਿਊਰੋਕ੍ਰਾਸੀ ਸਭ ਤੋਂ ਵਧੀਆ ਬਿਊਰੋਕ੍ਰਾਸੀ ਹੈ ਪਰ ਕੁਝ ਬੰਦੇ ਬਹੁਤ ਪ੍ਰੈਸ਼ਰ ਥੱਲੇ ਆ ਕੇ ਗਲਤ ਕਾਰਵਾਈਆਂ ਕਰ ਬੈਠਦੇ ਆ ਤੇ ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਗਲਤ ਕਾਰਵਾਈਆਂ ਨਹੀਂ ਕਰਨੀਆਂ ਆਪਾਂ ਜੋ ਕਾਨੂੰਨ ਦੇ ਹਿਸਾਬ ਨਾਲ ਆ ਕਿਉਂਕਿ ਲੜਾਈ ਜਿਹੜੀ ਹੈ ਡੈਮੋਕ੍ਰੇਸੀ ਦੀ ਲੜਾਈ ਹੈ ਡੈਮੋਕ੍ਰੇਸੀ ਵਿੱਚ ਵੋਟਰ ਜਿਹੜਾ ਹੈਗਾ ਉਹ ਮਾਲਕ ਆ ਤੁਸੀਂ ਆ ਮੈਂ ਮਾਲਕ ਨਹੀਂ ਹੈਗੇ ਅਸੀਂ ਇੱਕ ਸੇਵਾਦਾਰ ਆ ਪਰ ਅੱਜ ਆਈਡੀ ਆਈਆਂ ਗੱਡੀਆਂ ਲੈ ਕੇ ਜਿਹੜੀਆਂ ਹੋਲਡਿੰਗ ਲੈ ਕੇ ਜਿਹੜੀ ਹੋਲਡਿੰਗ ਦੀ 35 35000 ਰੇਟ ਸੀਗਾ ਜੇ ਕੁਮਰ ਸਾਹਣੇ ਲਵਾਣੀ ਤਾਂ ਨੂੰ 5-6 ਲੱਖ ਰੁਪਏ ਮਹੀਨੇ ਦਾ ਆਰਡਰ ਹੋ ਰਿਹਾ ਕਿ ਕੁਮਰ ਸਾਹ ਤਲ ਨੂੰ ਲਵਾਣੇ 6 ਲੱਖ ਰੁਪਏ ਇਹ ਕੋਈ ਬਾ ਤਾਂ ਹੀ ਕਿਹਾ ਕਿ ਅੱਜ ਲੜਾਈ ਕਾਰਪੋਰੇਟ ਦੀ ਹੈ ਜਿਹੜੇ ਬੰਦੇ ਸੈਂਟਰ ਚ ਰਹਿ ਕੇ ਦਿੱਲੀ ਰਹਿ ਕੇ ਐਮਪੀ ਰਹਿ ਕੇ ਹੁਣ ਬਣ ਕੇ ਵੀ ਪੰਜਾਬ ਦਾ ਨਹੀਂ ਸਵਾਰ ਸਕੇ ਜਿਹੜੇ ਬੰਦੇ 3 ਸਾਲ ਸਰਕਾਰ ਪੰਜਾਬ ਦੀ ਹੂਨ ਦੇ ਵਿੱਚ ਪੂਰੀ ਉਹ ਨਹੀਂ ਸਵਾਰ ਸਕੇ ਜਿਹੜੇ ਉੱਤੇ ਪਿਲੇ 5 ਸਾਲ ਹੀ ਸਵਾਰ ਸਕੇ ਮੈਨੂੰ ਨਹੀਂ ਲੱਗਦਾ ਉਹ ਵੋਟ ਦੇ ਯੋਗ ਹੱਕਦਾਰ ਹੈਗੇ ਅੱਜ ਵੋਟ ਮੰਗਣ ਆਏ ਹੈਗੇ ਫਿਰ ਕਿਹਦੇ ਇਤਿਆਰੀ ਚਾਹੀਏ ਪਰ ਵੋਟ ਮੰਗਣ ਜ਼ਰੂਰ ਉਹਨਾਂ ਦਾ ਰਾਈਟ ਹੈ ਉਹਨਾਂ ਦਾ ਹੱਕ ਹੈ ਪਰ ਕਿਸੇ ਵੋਟਰ ਨੂੰ ਕਿਸੇ ਵੀ ਪਾਰਟੀ ਦੇ ਬੰਦੇ ਨੂੰ ਮੈਂ ਕਿਹਨੇ ਸ਼੍ਰੋਮਣੀ ਅਕਾਲੀ ਦਲ ਆਮ ਆਦੀ ਪਾਰਟੀ ਭਾਜਪੀ ਆਹ ਨੂੰ ਕੀ ਗੱਲ ਹੀ ਕਰ ਰਿਹਾ ਜਿਵੇਂ ਸਾਡਾ ਵਰਕਰ ਵੀ ਥ੍ਰੈਟ ਕਰਦਾ ਉਹ ਵੀ ਇਕੁਵਲ ਹੈ ਕਿਸੇ ਵੀ ਬੰਦੇ ਨੂੰ ਅਗਰ ਥ੍ਰੈਟ ਕਰੋਗੇ ਤਾਂ ਮੈਂ ਸਭ ਤੋਂ ਅੱਗੇ ਖੜਾ ਹੋਊਗਾ ਮੇਰੇ ਲਈ ਕਾਨੂੰਨ ਜਿਆਦਾ ਜ਼ਰੂਰੀ ਹੈ ਲਾਅ ਐਂਡ ਆਰਡਰ ਜ਼ਿਆਦਾ ਜ਼ਰੂਰੀ ਹੈ ਅੱਜ ਜਿਹੜੇ ਹਾਲਾਤ ਪੰਜਾਬ ਦੇ ਬਣਿਆ ਐ ਇਸੇ ਕਰਕੇ ਬਣੇ ਐ ਕਿਉਂਕਿ ਅਸੀਂ ਪੁਲਿਸ ਦਾ ਕੁਝ ਹਿੱਸਾ ਕੁਝ ਅਫਸਰ ਪੋਲਿਟਿਕਾਈਜ਼ ਕਰਦੇ ਹੈਗੇ ਸਾਨੂੰ ਪੋਲਿਟਿਕਾਈਜ਼ੇਸ਼ਨ ਦੀ ਲੋੜ ਨਹੀਂ ਐ ਸਾਨੂੰ ਉਹ ਪੁਲਿਸ ਦੀ ਲੋੜ ਹੈਗੀ ਹੈ ਜਦੋਂ ਪੁਲਿਸ ਖੜੀ ਹੋਵੇ ਤਾਂ ਕਿ ਗੁਰਦੁਆਰਾ ਮੰਦਰ ਦੇ ਬਾਹਰੋਂ ਚੱਪਲ ਵੀ ਚੋਰੀ ਨਾ ਹੋਵੇ ਅੱਜ ਉਹ ਲੋੜ ਹੈ ਨਾ ਕਿ ਇਹ ਪੁਲਿਸ ਦੀ ਲੋੜ ਹੈਗੀ ਹੈ ਬੰਦਿਆਂ ਦੀ ਜਿਹੜੀ ਪੁਲਿਸ ਜਿਹੜੀ ਹੈਗੀ ਹੈ ਉਸ ਦੇ ਜੂਰਿਸਡਿਕਸ਼ਨ ਦੇ ਵਿੱਚ ਹਜ਼ਾਰਾਂ ਹੀ ਬੱਚੇ ਜਿਹੜੇ ਹੈਗੇ ਨਸ਼ੇ ਦੇ ਆਦੀ ਹੋ ਚੁੱਕੇ ਐ ਰੇਪ ਹੋ ਰਿਹਾ ਐ ਐਕਸਟਰੈਕਸ਼ਨ ਹੋ ਰਹੀਆਂ ਨੇ ਚੋਰੀਆਂ ਹੋ ਰਹੀਆਂ ਸਾਨੂੰ ਉਸ ਪੁਲਿਸ ਦੀ ਲੋੜ ਨਹੀਂ ਹੈ ਜਿਹੜੀ ਕਹਿੰਦੀ ਹੈ ਕਿ ਰਾਤ 8 ਵਜੇ ਤੋਂ ਬਾਅਦ ਸਾਡੀਆਂ ਧੀਆ ਪੈਣਾ ਬੀਬੀਆਂ ਆਰਡਰ ਕਰਦੀਏ ਕਿ ਮੋਬਾਈਲ ਲੈ ਕੇ ਸੋਨੇ ਦੇ ਗਹਿਣੇ ਪਾ ਕੇ ਬਾਹਰ ਨਾ ਨਿਕਲਣ ਜੇ ਨਿਕਲਣ ਗਿਆ ਤੇ ਸਾਡੀ ਰਿਸਪੌਂਸਿਬਿਲਟੀ ਨਹੀਂ ਹੈ ਸਾਨੂੰ ਉਹ ਬਿਊਰੋਕ੍ਰੇਸੀ ਦੀ ਲੋੜ ਨਹੀਂ ਹੈ ਸਾਨੂੰ ਉਹ ਪੁਲਿਸ ਦੀ ਲੋੜ ਨਹੀਂ ਹੈ ਜਿਹੜੀ ਕਹਿੰਦੀ ਰਾਤ 8 ਵਜੇ ਤੋਂ ਬਾਅਦ ਬੀਬੀਆਂ ਪੈਣਾ ਧੀਆ ਸਾਡੇ ਉਹਦਾ ਘਰ ਆਏ ਰਹਿਣ ਤੇ ਨਸ਼ੇੜੀ ਰਾਤ 2 ਵਜੇ ਤੱਕ ਨਸ਼ੇ ਕਰਦੇ ਰਹਿਣ ਤੇ ਉਹਨਾਂ ਵਾਸਤੇ ਕੇ ਖੋਲਦੇ ਗਏ ਕੋਈ ਆਵਾਜ਼ ਨਹੀਂ ਦੀ ਚੱਕਦਾ ਪਿਆ ਉਠਾਰਿਆ ਆਵਾਜ਼ ਉਠਾਣ ਦੀ ਲੋੜ ਆ ਆਵਾਮ ਨੂੰ ਆਵਾਜ਼ ਉਠਾਣ ਦੀ ਲੋੜ ਆ ਸਾਨੂੰ ਸਾਰੇ ਵੈਸਟ ਦੇ ਕੰਸਟਿਟੂਐਂਟਸ ਕੰਸਟਿਟੂਐਂਟਸ ਦੇ ਇਹਨਾਂ ਲੋਕੀ ਪਰਿਵਾਰ ਨੂੰ ਕਿਉਂਕਿ ਜਦੋਂ ਇਹ ਪਰਿਵਾਰ ਉੱਠ ਪਿਆ ਸਾਡੀਆਂ ਧੀਆਂ ਵੀ ਸੇਫ ਆ ਸਾਡੇ ਬੱਚੇ ਵੀ ਸੇਫ ਆ ਸਾਡੇ ਭੈਣਾਂ ਵੀ ਸੇਫ ਆ ਸਾਡੇ ਬਾਵਾ ਵੀ ਸੇਫ ਆ ਔਰ ਸਭ ਤੋਂ ਵੱਡ ਜੜੀ ਹੈਗੀ ਇਹ ਜ਼ਿੰਮੇਵਾਰੀ ਤੁਹਾਡੀ ਸਾਰੀ ਪ੍ਰੈਸ ਦੀ ਬੰਦੀ ਆ ਕਿਉਂਕਿ ਪ੍ਰੈਸ ਜਿਹੜਾ ਹੈਗਾ ਇਹ ਬਹੁਤ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਹੈ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਪ੍ਰੈਸ ਨੂੰ ਕਿਉਂਕਿ ਇੱਕ ਐਦਾਂ ਦਾ ਇਸ਼ੂ ਆ ਗਿਆ ਸੀਗਾ ਜਿਹਦੇ ਵਿੱਚ ਮਨੂੰ ਗੱਲ ਕੈਂਪੇਨ ਕਰਦੇ ਹੋਇਆ ਪਤਾ ਲੱਗਿਆ ਔਰ ਆਨ ਰਿਕਾਰਡ ਉਸ ਜਗ੍ਹਾ ਦੇ ਪ੍ਰਧਾਨ ਸਾਹਿਬ ਨੇ ਗੱਲ ਕੀਤੀ ਕਿ ਮਨੂੰ ਲੱਗਦਾ ਕਿ ਮੇਰੇ ਤੇ ਇਸ ਗੱਲ ਸਵੈਤ੍ਰ ਗੱਫਾ ਨਾ ਹੋ ਜੇ ਕਿਉਂਕਿ ਮੈਂ ਤੁਹਾਡੀ ਮੀਟਿੰਗ ਕਰਾਈ ਹੈ ਬੜਾ ਦੁੱਖ ਲੱਗਿਆ ਮਨੂੰ ਮੈਨੂੰ ਦੁੱਖ ਲੱਗਿਆ ਕਿ ਇੱਕ ਸਾਡਾ ਸੰਵਿਧਾਨਕ ਤੌਰ ਤੇ ਜਿਹੜਾ ਡੈਮੋਕ੍ਰੇਸੀ ਹੈਗੀ ਉਹਦਾ ਕਤਲ ਹੋ ਰਿਹਾ ਹੈ ਬਾਬਾ ਸਾਹਿਬ ਬੀਰਮ ਅੰਬੇਦਕਰ ਦਾ ਵੇਚਾਰਾਂ ਦਾ ਕਤਲ ਹੋ ਰਿਹਾ ਔਰ ਅਗਰ ਇਹ ਕਤਲ ਹੋ ਗਿਆ ਤਾਂ ਲੁਧਿਆਣਾ ਜਿਹੜਾ ਸਟਾਰਟ ਕਰੂਗਾ ਔਰ ਪੂਰੇ ਦਾ ਪੂਰਾ ਹਿੰਦੁਸਤਾਨ ਇਹਦੇ ਮਗਰ ਲੱਜੂਗਾ ਔਰ ਹਿੰਦੁਸਤਾਨ ਦਾ ਕਤਲ ਹੋਣ ਤਾਂ ਬਿਚਾਰੀਏ ਮੇਰੇ ਤਾਂ ਇੰਨੀ ਬੇਨਤੀ ਹੈਗੀ ਹੈ ਔਰ ਅੱਜ ਸੋ ਇੰਨਾ ਹੀ ਸੀਗਾ ਕਿਉਂਕਿ ਮੇਰੇ ਨੂੰ ਅੱਜ ਜਿਹੜੀਆਂ ਗੱਲਾਂ ਪਤਾ ਲੱਗੀਆਂ ਤਾਂ ਮੈਂ ਸੋਚਿਆ ਕਿ ਇਹ ਬੜਾ ਇੰਪੋਰਟੈਂਟ ਇਸ਼ੂ ਹੈ ਔਰ ਸਾਰੇ ਜਿਹੜੇ ਹੈਗੇ ਸਾਡੇ ਸਾਰੇ ਸਾਡੇ ਪਰਿਵਾਰ ਜਿਹੜੇ ਹੈਗੇ ਆ ਉਹ ਇਹਨਾਂ ਲੱਗੇ ਹੋਏ ਆ ਔਰ ਸਾਡੇ ਪਰਿਵਾਰਾਂ ਦੀ ਲਾਈਫ ਲਿੰਪ ਔਰ ਸੇਫਟੀ ਦਾ ਮਸਲਾ ਸਾਰਾ ਉਹ ਬੋਟ ਲਿਸਟਾਂ ਦੀ ਵੈਰੀਫਾਈ ਕੀਤੀ ਜਾਊਗੀ ਜਿਹੜੀ 2022 ਦੇ ਵਿੱਚ ਬੋਟ ਲਿਸਟ ਦੇ ਵਿੱਚ ਕਿੰਨੀ ਬੋਟ ਸੀ ਤੇ ਹੁਣ ਕਿੰਨੀ ਬੋਟ ਹੈ ਸਾਰਾ ਵੈਰੀਫਾਈ ਕਰਨ ਲੱਗਾਤਾ ਜੀ ਅਸੀਂ ਲਿਸਟਾਂ ਲੈ ਲੀਆਂ ਅਸੀਂ ਲਿਸਟਾਂ ਲੈ ਕੇ ਅਸੀਂ ਔਰ ਵੈਰੀਫਾਈ ਕਰਲਾਤਾ ਔਰ ਜਿਹੜੀਆਂ ਜਾਲੀ ਵੋਟਾਂ ਹੈਗੀਆਂ ਨੇ ਉਹਦੇ ਆਬਜੈਕਸ਼ਨ ਕੱਲ ਸੇਰੇ ਫਾਈਲ ਕਰ ਰਹੇ ਆਂ ਔਰ ਇਲੈਕਸ਼ਨ ਕਮਿਸ਼ਨ ਨੂੰ ਸੀ ਮਿਲ ਰਹੇ ਆਂ ਇਲੈਕਸ਼ਨ ਕਮਿਸ਼ਨ ਨੂੰ ਮਿਲ ਰਹੇ ਆਂ ਕਿ ਜਿਹੜੇ ਜਾਲੀ ਵੋਟਾਂ ਆੜੀ ਹੈਗੇ ਬਣਾ ਰਹੇ ਹੋ ਇਹਨੂੰ ਕੱਟੀਆਂ ਜਾ ਕੋਈ ਟਰੈਟ ਨੂੰ ਲੱਗੇ ਤਾਂ ਕੰਪਲੀਟ ਥ੍ਰੈਟ ਲਈ ਹੈਗੀ ਹੈ ਉਹ ਲੈ ਕੇ ਡੈਫੀਨਿਟਲੀ ਉਹਨਾਂ ਨੂੰ ਪ੍ਰਧਾਨ ਸਾਹਿਬ ਨੂੰ ਮੈਂ ਗਿਆ ਕੰਪਲੇਂਟ ਕਰਨ ਵਾਸਤੇ ਕਿ ਕੰਪਲੇਂਟ ਕਰੋ ਔਰ ਮੈਂ ਬੈਠਾ ਮੈਂ ਕਾਨੂੰਨ ਦਾ ਆਣਾ ਮੈਨੂੰ ਪਤਾ ਹੈ ਕਾਨੂੰਨ ਕੀ ਹੁੰਦਾ ਜਿਹੜੇ ਬੰਦੇ ਦੇ ਕੋਲੋਂ ਥ੍ਰੈਟ ਆਉਗੀ ਉਹ ਬੰਦੇ ਦੇ ਖਿਲਾਫ ਅਸੀਂ ਬੇਨਤੀ ਲਾਵਾਂਗੇ ਪੁਲਿਸ ਨੂੰ ਕਿ ਉਹਦੇ ਖਿਲਾਫ ਐਕਸ਼ਨ ਲਿਆ ਜਾਵੇ ਅਗਰ ਜ਼ਿੰਦਗੀ ਦੇ ਵਿੱਚ ਅੱਜ ਤੋਂ ਬਾਅਦ ਮੈਂ ਗੱਲ ਕਰਦਾ ਹੁਣ ਤੋਂ ਬਾਅਦ ਜਿਹੜਾ ਹੈਗਾ ਕਿਸੇ ਵਰਕਰ ਤੇ ਥ੍ਰੈਟ ਆndi ਹੈਗੀ ਹੈ ਅਗਰ ਕੋਈ ਵੀ ਮੁਲਾਜ਼ਮ ਪੁਲਿਸ ਵਾਲਾ ਆਇਆ ਦੂਜਾ ਸਾਡਾ ਉਹ ਐਕਸ਼ਨ ਨਹੀਂ ਲੈਂਦਾ ਤਾ ਮੈਂ ਕੋਰਟ ਦੇ ਵਿੱਚ ਇਹ ਦੁਆਰਾ ਜ ਵਰਡ ਵਰਡ ਯੂਜ਼ ਕਰਾਂ ਕੋਰਟ ਦੇ ਰਾਹੀਂ ਅਸੀਂ ਦਰਖਾਸਤ ਦੇਾਂਗੇ ਔਰ ਕੋਰਟ ਰਾਹੀਂ ਪਰਚਾ ਦਾ ਦਿਖਰਾਵਾ ਠੀਕ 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 ਤੁਹਾਨੂੰ ਆਕੇ ਜੀ